ਸੋ ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਰਾਗ ਧਨਾਸਰੀ ਦੇ ਵਿੱਚ
ਵਾਹਿਗੁਰੂ
ਉਚਾਰਨ ਕਰੋ ਇੱਕ ਵਾਰੀ, ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਜੀ ਦਾ ਜੋ ਫਰਮਾਨ ਹੈ, ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੈ ਮਾਨੁਖ ਡਹਿਕਾਵੈ, ਉਹ ਅੰਤਰਜਾਮੀ ਜਾਣੈ।
ਵਾਹਿਗੁਰੂ
ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਬਾਨੈ।
ਵਾਹਿਗੁਰੂ
ਜਾਣਤ ਦੂਰ ਤੁਮੈ ਪ੍ਰਭ ਨੇਰ, ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ। ਰਹਾਉ। ਪਵਿੱਤਰ ਬਚਨਾਂ ਦੇ ਰਾਹੀਂ ਜੋ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਮਝਾਉਂਦੇ ਹਨ ਕਿ ਮਨੁੱਖ ਲੋਭ ਲਾਲਚਾਂ ਵਿੱਚ ਫਸਿਆ ਹੋਇਆ ਹੈ, ਲੋਭ ਲਾਲਚਾਂ ਵਿੱਚ ਫਸਿਆ ਹੋਇਆ ਦੂਜਿਆਂ ਨੂੰ ਧੋਖਾ ਦੇ ਰਿਹਾ ਹੈ, ਠੱਗੀਆਂ ਮਾਰ ਰਿਹਾ ਹੈ, ਪਾਪ ਕਰ ਰਿਹਾ ਹੈ,
ਵਾਹਿਗੁਰੂ ਵਾਹਿਗੁਰੂ
ਲੁਕ ਛਿਪ ਕੇ ਦੇਖਦਾ ਮੈਨੂੰ ਕੋਈ ਦੇਖ ਤਾਂ ਨਹੀਂ ਰਿਹਾ, ਕਦੇ ਉੱਧਰ ਦੇਖਦਾ, ਕਦੇ ਉੱਧਰ ਦੇਖਦਾ, ਕਦੇ ਪਿੱਛੇ ਦੇਖਦਾ, ਕਦੇ ਅੱਗੇ ਦੇਖਦਾ ਕਿ ਮੈਨੂੰ ਕੋਈ ਦੇਖ ਤਾਂ ਨਹੀਂ ਰਿਹਾ,
ਵਾਹਿਗੁਰੂ
ਤਾਂ ਕਿ ਉਹ ਲੋਭ ਲਾਲਚ ਵਿੱਚ ਕਾਮਯਾਬ ਹੋ ਸਕੇ, ਠੱਗੀ ਮਾਰ ਕੇ ਪਾਪ ਕਰਕੇ ਧਨ ਇਕੱਠਾ ਕਰ ਸਕੇ।
ਵਾਹਿਗੁਰੂ
ਇੱਧਰ ਉੱਧਰ ਦੇਖਦਾ, ਰੱਬ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਦੂਰ ਜਾਣਦਾ। ਉਹਨੂੰ ਇਹ ਨਹੀਂ ਸਮਝ ਪੈ ਰਹੀ, ਭਾਵੇਂ ਤੈਨੂੰ ਕੋਈ ਵੀ ਨਾ ਦੇਖੇ, ਪਰ ਰੱਬ ਦੀ ਨਿਗਾਹ ਵਿੱਚ ਤਾਂ ਤੂੰ ਹੈ। ਰੱਬ ਤਾਂ ਬਿਲਕੁਲ ਤੇਰੇ ਨੇੜੇ ਹੈ, ਰੱਬ ਤੇਰੇ ਤੋਂ ਦੂਰ ਨਹੀਂ।
ਰੱਬ ਨੂੰ ਦੂਰ ਜਾਣਦਾ। ਜਾਣਤ ਦੂਰ ਤੁਮੈ ਪ੍ਰਭ ਨੇਰ, ਹੇ ਪ੍ਰਭੂ ਤੂੰ ਤਾਂ ਬਿਲਕੁਲ ਨੇੜੇ ਹੈ। ਇਹ ਲੋਭੀ ਲਾਲਚੀ ਮਨੁੱਖ ਤੈਨੂੰ ਦੂਰ ਜਾਣਦਾ। ਪਾਪ ਕਰਨ ਦੇ ਲਈ ਲੋਭ ਲਾਲਚ ਵਿੱਚ ਫਸਿਆ ਹੋਇਆ ਮਨੁੱਖ ਪਾਪ ਕਰਨ ਦੇ ਲਈ ਇਤਨਾ ਉਤਾਵਲਾ ਹੈ, ਇੱਧਰ ਉੱਧਰ ਦੇਖ ਰਿਹਾ ਹੈ, ਪਰ ਇਸ ਨੂੰ ਇਹ ਨਹੀਂ ਸਮਝ ਪੈ ਰਹੀ ਕਿ ਰੱਬ ਤਾਂ ਹਰ ਵਕਤ ਨਾਲ ਹੈ, ਰੱਬ ਤਾਂ ਹਰ ਵਕਤ ਦੇਖ ਰਿਹਾ ਹੈ, ਉਹ ਤੋਂ ਕਿਵੇਂ ਰੱਬ ਤੋਂ ਕਿਵੇਂ ਲੁਕ ਸਕਦਾ ਮੈਂ? ਜਾਣਤ ਦੂਰ ਤੁਮੈ ਪ੍ਰਭ ਨੇਰ, ਹੇ ਪ੍ਰਭੂ ਤੂੰ ਤਾਂ ਬਿਲਕੁਲ ਨੇੜੇ ਹੈ, ਇਹ ਲੋਭੀ ਲਾਲਚੀ ਤੈਨੂੰ ਦੂਰ ਸਮਝੀ ਬੈਠਾ। ਉਤ ਤਾਕੈ ਉਤ ਤੇ ਉਤ ਪੇਖੈ ਆਵੈ ਲੋਭੀ ਫੇਰ। ਲੋਭ ਲਾਲਚਾਂ ਵਿੱਚ ਫਸਿਆ ਹੋਇਆ ਮਨੁੱਖ ਕਦੇ ਇੱਧਰ ਦੇਖਦਾ ਕਦੇ ਉੱਧਰ ਦੇਖਦਾ ਕਿ ਮੈਨੂੰ ਤਾਂ ਕੋਈ ਦੇਖ ਹੀ ਨਹੀਂ ਰਿਹਾ, ਐਂ ਸਮਝੀ ਬੈਠਾ ਮੈਨੂੰ ਕੋਈ ਦੇਖ ਨਹੀਂ ਰਿਹਾ। ਬਸ ਫਿਰ ਪਾਪ ਕਰਨ ਦਾ ਉਹਦੇ ਅੰਦਰ ਹੌਸਲਾ ਪੈ ਜਾਂਦਾ ਕਿ ਮੈਨੂੰ ਤਾਂ ਕੋਈ ਦੇਖ ਹੀ ਨਹੀਂ ਰਿਹਾ। ਗੁਰੂ ਮਹਾਰਾਜ ਸਾਨੂੰ ਜੋ ਉਪਦੇਸ਼ ਦਿੰਦੇ ਹਨ, ਭਾਵੇਂ ਤੈਨੂੰ ਕੋਈ ਵੀ ਨਹੀਂ ਦੇਖਦਾ, ਪਰ ਇੱਕ ਯਾਦ ਰੱਖ, ਰੱਬ ਹਰ ਵਕਤ ਹੀ ਤੈਨੂੰ ਦੇਖ ਰਿਹਾ, ਉਹ ਹਰ ਵਕਤ ਤੇਰੇ ਨਾਲ ਹੈ। ਲੇਖਾ ਤਾਂ ਰੱਬ ਨੇ ਮੰਗਣਾ ਤੇਰੇ ਤੋਂ। ਕਹਿੰਦੇ ਉਤ ਤਾਕੈ ਉਤ ਤੇ ਉਤ ਪੇਖੈ ਆਵੈ ਲੋਭੀ ਫੇਰ ਰਹਾਉ। ਲੋਭ ਲਾਲਚਾਂ ਵਿੱਚ ਘਿਰਿਆ ਹੋਇਆ ਪਾਪ ਕਰੀ ਜਾਂਦਾ ਕਿ ਮੈਨੂੰ ਤਾਂ ਕੋਈ ਦੇਖਦਾ ਹੀ ਨਹੀਂ ਹੈ। ਹੁਣ ਸਤਿਗੁਰੂ ਜੀ ਸਮਝਾਉਂਦੇ ਹਨ, ਜਤਨ ਕਰੈ ਮਾਨੁਖ ਡਹਿਕਾਵੈ ਉਹ ਅੰਤਰਜਾਮੀ ਜਾਣੈ। ਆਪਣਾ ਜੋ ਉਹਦੇ ਅੰਦਰ ਲੋਭ ਲਾਲਚ ਹੈ, ਲੋਭ ਲਾਲਚ ਦੇ ਵਿੱਚ ਉਹ ਕਾਮਯਾਬੀ ਪ੍ਰਾਪਤ ਕਰਨ ਵਾਸਤੇ ਬੜੇ ਯਤਨ ਕਰਦਾ ਹੈ, ਮਨੁੱਖਾਂ ਨੂੰ ਧੋਖਾ ਦੇਣ ਵਾਸਤੇ। ਯਤਨ ਕਰੈ ਮਾਨੁਖ ਡਹਿਕਾਵੈ, ਮਨੁੱਖਾਂ ਨੂੰ ਧੋਖਾ ਦੇਣ ਵਾਸਤੇ, ਮਨੁੱਖਾਂ ਦੀ ਮਨੁੱਖਾਂ ਦੀਆਂ ਅੱਖਾਂ ਵਿੱਚ ਮਿੱਟੀ ਪਾ ਕੇ ਮਨੁੱਖਾਂ ਨੂੰ ਲੁੱਟਣ ਦੇ ਲਈ, ਉਹਨਾਂ ਕੋਲੋਂ ਕੁਝ ਖੋਹਣ ਲਈ ਬੜੇ ਯਤਨ ਕਰਦਾ।
ਜਤਨ ਕਰੈ ਮਾਨੁਖ ਡਹਿਕਾਵੈ, ਮਨੁੱਖਾਂ ਨੂੰ ਧੋਖਾ ਦੇਣ ਲਈ ਯਤਨ ਕਰਦਾ, ਸੋਚਦਾ, ਹਰ ਵਕਤ ਇਹ ਤਰੀਕਾ ਸੋਚਦਾ ਕਿ ਉਸ ਮਨੁੱਖ ਨੂੰ ਮੈਂ ਕਿਵੇਂ ਧੋਖਾ ਦੇ ਕੇ ਉਹਦੇ ਕੋਲੋਂ ਆਹ ਚੀਜ਼ ਖੋਹ ਲਵਾਂ, ਕਿਵੇਂ ਮੈਂ ਕਿਸੇ ਨੂੰ ਲੁੱਟ ਲਵਾਂ, ਕਿਵੇਂ ਬੇਈਮਾਨੀ ਕਰਕੇ ਮੈਂ ਉਹਦੇ ਕੋਲੋਂ ਕੁਛ ਲੁੱਟ ਲਵਾਂ, ਉਹਦੇ ਕੋਲੋਂ ਖੋਹ ਲਵਾਂ, ਕਿਵੇਂ ਧੋਖਾ ਦੇ ਕੇ ਉਹਦੀਆਂ ਅੱਖਾਂ 'ਚ ਮਿੱਟੀ ਪਾ ਕੇ ਮੈਂ ਉਹਦੇ ਕੋਲੋਂ ਧਨ ਖੋਹ ਲਵਾਂ। ਜਤਨ ਕਰੈ ਮਾਨੁਖ ਡਹਿਕਾਵੈ, ਉਹ ਅੰਤਰਜਾਮੀ ਜਾਣੈ। ਪਰ ਹੇ ਭਾਈ, ਉਹ ਤਾਂ ਅੰਤਰਜਾਮੀ ਹੈ। ਤੇਰੇ ਅੰਦਰ ਜੋ ਚੱਲ ਰਿਹਾ ਪਾਪ, ਭਾਵੇਂ ਕਿਸੇ ਨੂੰ ਵੀ ਨਹੀਂ ਪਤਾ। ਹੁਣ ਮੇਰੇ ਅੰਦਰ ਦਾ ਤੁਹਾਨੂੰ ਕੀ ਪਤਾ, ਮੇਰੇ ਅੰਦਰ ਕੀ ਚੱਲ ਰਿਹਾ, ਤੁਹਾਡੇ ਅੰਦਰ ਕੀ ਚੱਲ ਰਿਹਾ, ਕਿਸੇ ਨੂੰ ਨਹੀਂ ਪਤਾ। ਪਰ ਉਹ ਅੰਤਰਜਾਮੀ ਆ ਪ੍ਰਭੂ, ਉਸ ਨੂੰ ਸਾਰਿਆਂ ਦੇ ਦਿਲਾਂ ਦਾ ਪਤਾ ਇਹ ਅੰਦਰ ਕੀ ਲਈ ਬੈਠਾ। ਇੱਕ ਮਨੁੱਖ ਦੂਜੇ ਦੇ ਮਨੁੱਖ ਦੇ ਅੰਦਰ ਦੀ ਨਹੀਂ ਬੁੱਝ ਸਕਦਾ, ਇਸ ਕਰਕੇ ਧੋਖਾ ਖਾ ਜਾਂਦਾ ਉਹ। ਪਰ ਰੱਬ ਨਹੀਂ ਧੋਖਾ ਖਾਏਗਾ, ਰੱਬ ਨੂੰ ਨਹੀਂ ਤੂੰ ਧੋਖਾ ਦੇ ਸਕਦਾ, ਰੱਬ ਨੂੰ ਨਹੀਂ ਤੂੰ ਠੱਗ ਸਕਦਾ। ਸਤਿਗੁਰੂ ਜੀ ਕਹਿੰਦੇ ਹਨ ਉਹ ਅੰਤਰਜਾਮੀ ਸਾਰਿਆਂ ਦੇ ਦਿਲਾਂ ਦੀਆਂ ਉਹ ਜਾਣਦਾ। ਤੂੰ ਮਨੁੱਖਾਂ ਨੂੰ ਧੋਖਾ ਦੇਣ ਲਈ ਯਤਨ ਕਰ ਰਿਹਾ ਹੈ, ਕਾਮਯਾਬ ਵੀ ਹੋ ਜਾਏਗਾ। ਮਨੁੱਖ ਧੋਖਾ ਖਾ ਜਾਂਦੇ, ਲੁੱਟੇ ਜਾਂਦੇ, ਠੱਗੇ ਜਾਂਦੇ, ਪਰ ਰੱਬ ਨਹੀਂ ਠੱਗਿਆ ਜਾਏਗਾ। ਕਹਿੰਦੇ ਯਤਨ ਕਰੈ ਮਾਨੁਖ ਡਹਿਕਾਵੈ, ਉਹ ਅੰਤਰਜਾਮੀ ਜਾਣੈ, ਉਹ ਤਾਂ ਅੰਤਰਜਾਮੀ ਹੈ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਬਾਨੈ। ਦੇਖੋ ਇਹ ਮਨੁੱਖ ਲੋਭੀ ਲਾਲਚੀ ਪਾਪ ਕਰਦਾ, ਪਾਪ ਕਰਤੇ ਕਰਕੇ ਫਿਰ ਮੁੱਕਰ ਜਾਂਦਾ। ਮੁੱਕਰਦਾ ਇਸ ਕਰਕੇ ਕਿਹੜਾ ਕਿਸੇ ਨੂੰ ਪਤਾ, ਜਦੋਂ ਮੈਂ ਪਾਪ ਕੀਤਾ ਸੀ ਮੇਰਾ ਤਾਂ ਪਾਪ ਕਿਸੇ ਨੇ ਦੇਖਿਆ ਹੀ ਨਹੀਂ ਹੈ, ਫਿਰ ਮੁੱਕਰ ਜਾਂਦਾ। ਮੁੱਕਰਦਾ ਇਸ ਕਰਕੇ ਹੈ, ਉਸ ਨੂੰ ਇਹ ਯਕੀਨ ਹੁੰਦਾ ਕਿ ਮੈਨੂੰ ਤਾਂ ਕਿਸੇ ਨੇ ਦੇਖਿਆ ਹੀ ਨਹੀਂ ਹੈ, ਜਿਹੜੀ ਮੈਂ ਠੱਗੀ ਮਾਰੀ ਹੈ ਮੈਨੂੰ ਇਹ ਪਤਾ, ਕਿਸੇ ਨੂੰ ਨਹੀਂ ਪਤਾ। ਮੁੱਕਰ ਜਾਂਦਾ। ਪਾਪ ਕਰੇ ਕਰ ਮੁੱਕਰ ਪਾਵੇ, ਪਾਪ ਕਰਕੇ ਫਿਰ ਮੁੱਕਰ ਜਾਂਦਾ, ਮੈਂ ਨਹੀਂ ਕੀਤਾ, ਮੈਨੂੰ ਨਹੀਂ ਪਤਾ ਇਹ ਪਾਪ ਕਿਹਨੇ ਕੀਤਾ।
ਮੁੱਕਰ ਜਾਂਦਾ, ਕਿਉਂਕਿ ਉਸਨੂੰ ਇਹ ਯਕੀਨ ਹੈ ਕਿ ਕਿਸੇ ਨੂੰ ਨਹੀਂ ਪਤਾ, ਰੱਬ ਨੂੰ ਜਾਣਦੇ ਹੀ ਨਹੀਂ ਉਹ, ਰੱਬ ਨੂੰ ਦੂਰ ਜਾਣਦਾ, ਰੱਬ ਤਾਂ ਉਹਦੇ ਨੇੜੇ ਤੇੜੇ ਵੀ ਨਹੀਂ ਹੈ, ਇਸ ਕਰਕੇ ਉਹ ਮੁੱਕਰ ਜਾਂਦਾ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਵਾਨੈ। ਇਹ ਲੋਭੀ ਲਾਲਚੀ ਧਾਰਮਿਕ ਪਹਿਰਾਵਾ ਵੀ ਪਾ ਲੈਂਦਾ, ਸੰਤਾਂ ਮਹਾਂਪੁਰਸ਼ਾਂ ਵਾਲਾ, ਸੰਤਾਂ ਵਾਲਾ ਧਾਰਮਿਕ ਪਹਿਰਾਵਾ ਪਾ ਕੇ ਵੀ ਦੂਜੇ ਨੂੰ ਠੱਗਣ ਦਾ ਯਤਨ ਕਰਦਾ। ਪਹਿਰਾਵੇ ਤੋਂ ਵੀ ਕੰਮ ਲਿਆ ਜਾਂਦਾ ਕਿ ਕੋਈ ਸ਼ੱਕ ਨਾ ਕਰ ਸਕੇ ਵੀ ਇਹ ਤਾਂ ਬੜਾ ਸੰਤ ਹੈ ਜੀ, ਇਹ ਤਾਂ ਭਗਤ ਹੈ, ਇਹ ਤਾਂ ਮਹਾਂਪੁਰਸ਼ ਹੈ। ਬੰਦੇ ਪਹਿਰਾਵਾ ਦੇਖ ਕੇ ਵੀ ਲੁੱਟੇ ਜਾਂਦੇ, ਠੱਗੇ ਜਾਂਦੇ, ਪਹਿਰਾਵਾ ਪਾ ਕੇ ਵੀ ਲੁੱਟਿਆ ਜਾ ਰਿਹਾ ਜਗਤ ਵਿੱਚ। ਭੇਖ ਕਰੈ ਨਿਰਵਾਨਾ, ਇਹ ਤਾਂ ਤਿਆਗੀ ਹੈ। ਨਿਰਵਾਣੇ ਦਾ ਅਰਥ ਹੁੰਦਾ ਤਿਆਗੀ, ਉਦਾਸੀ, ਭਾਵ ਇਹਨੂੰ ਕੋਈ ਲਾਲਚ ਨਹੀਂ ਹੈ। ਇੱਦਾਂ ਧਾਰਮਿਕ ਪਹਿਰਾਵਾ ਪਾ ਕੇ ਵੀ ਜਗਤ ਨੂੰ ਲੁੱਟਿਆ ਜਾਂਦਾ। ਪਰ ਰੱਬ ਨੂੰ ਤਾਂ ਪਤਾ ਹੈ ਕਿ ਤੇਰਾ ਪਹਿਰਾਵਾ ਉੱਪਰੋਂ ਉੱਪਰੋਂ ਆ, ਅੰਦਰ ਕੀ ਲਈ ਬੈਠਾ ਤੂੰ, ਅੰਦਰ ਤੇਰੇ ਪਾਪ ਆ। ਕਹਿੰਦੇ ਪਾਪ ਕਰੇ ਕਰ ਮੁਕਰ ਪਾਵੈ, ਪਾਪ ਕਰੀ ਜਾਂਦਾ ਫਿਰ ਮੁੱਕਰੀ ਜਾਂਦਾ, ਸਮਝਦਾ ਕਿ ਮੇਰਾ ਪਾਪ ਕਿਸੇ ਨੂੰ ਨਹੀਂ ਪਤਾ। ਭੇਖ ਕਰੈ ਨਿਰਵਾਨੈ, ਨਿਰਵਾਨਾ ਵਾਲਾ, ਮਹਾਂਪੁਰਸ਼ਾਂ ਵਾਲਾ, ਸੰਤਾਂ ਵਾਲਾ, ਭਗਤਾਂ ਵਾਲਾ ਪਹਿਰਾਵਾ ਪਾ ਕੇ, ਭੇਖ ਦਿਖਾ ਕੇ ਲੁੱਟਦਾ ਜਗਤ ਨੂੰ। ਪਰ ਕਹਿੰਦੇ ਜਾਣਤ ਦੂਰ ਤੁਮੈ ਪ੍ਰਭ ਨੇਰ, ਹੇ ਪ੍ਰਭੂ ਤੂੰ ਤਾਂ ਬਿਲਕੁਲ ਨੇੜੇ ਹੈ, ਇਹ ਲੋਭੀ ਲਾਲਚੀ ਤੈਨੂੰ ਦੂਰ ਸਮਝੀ ਬੈਠਾ। ਜਿਸ ਨੂੰ ਇਹ ਪਤਾ ਰੱਬ ਹਰ ਵਕਤ ਮੇਰੇ ਨਾਲ ਹੈ, ਰੱਬ ਦੇਖ ਰਿਹਾ, ਜਿਸ ਨੂੰ ਰੱਬ ਦਾ ਭੈ ਹੈ, ਰੱਬ ਦਾ ਡਰ ਹੈ, ਉਹਦੇ ਕੋਲੋਂ ਕਦੇ ਗਲਤ ਕੰਮ ਨਹੀਂ ਹੁੰਦਾ, ਉਹਦੇ ਕੋਲੋਂ ਕਦੇ ਪਾਪ ਨਹੀਂ ਹੋ ਸਕਦਾ। ਉਹ ਰੱਬ ਤੋਂ ਡਰਦਾ, ਹੋਰ ਜਗਤ ਨੂੰ ਨਹੀਂ, ਜਗਤ ਨੂੰ ਨਹੀਂ ਦੇਖਦਾ ਉਹ ਕਿ ਜਗਤ ਦੇਖਦਾ ਕਿ ਨਹੀਂ ਦੇਖਦਾ, ਪਰ ਉਸਨੂੰ ਇੰਨਾ ਪਤਾ ਰੱਬ ਦੇਖਦਾ ਮੇਰੇ ਵੱਲ।
ਜਿਸ ਦੇ ਅੰਦਰ ਰੱਬ ਦਾ ਭੈ ਹੈ, ਰੱਬ ਦਾ ਡਰ ਹੈ, ਉਹਦੇ ਕੋਲੋਂ ਗਲਤ ਕੰਮ ਨਹੀਂ ਹੁੰਦਾ। ਇਸ ਕਰਕੇ ਗੁਰੂ ਦੀ ਬਾਣੀ ਸਾਡੇ ਅੰਦਰ ਰੱਬ ਦਾ ਹੀ ਡਰ ਪੈਦਾ ਕਰਦੀ ਹੈ। ਰੱਬ ਦਾ ਡਰ ਦਾ ਮਤਲਬ ਡਰ ਦਾ ਮਤਲਬ ਕੀ ਹੈ? ਡਰ ਵੀ ਦੋ ਤਿੰਨ ਤਰ੍ਹਾਂ ਦੇ, ਦੋ ਤਰ੍ਹਾਂ ਦੇ। ਰੱਬ ਦਾ ਡਰ ਹੈ, ਡਰ ਦਾ ਅਰਥ ਹੈ ਭੈ, ਸਤਿਕਾਰ, ਅਦਬ, ਡਰ। ਹੁਣ ਰੱਬ ਕਿਹੜਾ ਡਰ ਸਾਨੂੰ ਡਰਾਉਂਦਾ, ਪਰ ਇੰਨਾ ਪਤਾ ਹੈ ਜੋ ਮਨੁੱਖ ਪਾਪ ਕਰ ਰਿਹਾ, ਜ਼ੁਲਮ ਕਰ ਰਿਹਾ, ਠੱਗੀਆਂ ਚੋਰੀਆਂ, ਇਹਦਾ ਲੇਖਾ ਜੋਖਾ ਹੋਣਾ। ਇਸ ਕਰਕੇ ਉਹ ਰੱਬ ਤੇ ਡਰਦਾ, ਰੱਬ ਨੂੰ ਹਰ ਵਕਤ ਨੇੜੇ ਜਾਣਦਾ ਕਿ ਰੱਬ ਦੇ ਦਰ ਤੇ ਮੈਂ ਕਬੂਲ ਨਹੀਂ ਹੋਵਾਂਗਾ ਜੇ ਮੈਂ ਰੱਬ ਦੀ ਨਾ ਪਰਵਾਹ ਕੀਤੀ, ਜੇ ਮੈਂ ਪਾਪੇ ਕਰੀ ਗਿਆ। ਗੁਰੂ ਦੀ ਬਾਣੀ ਸਾਡੇ ਅੰਦਰ ਰੱਬ ਦਾ ਪਿਆਰ ਪੈਦਾ ਕਰਦੀ ਹੈ, ਰੱਬ ਦਾ ਸਤਿਕਾਰ ਪੈਦਾ ਕਰਦੀ ਹੈ। ਗੁਰੂ ਦੀ ਬਾਣੀ ਸਾਨੂੰ ਇਹ ਸਮਝਾਉਂਦੀ ਹੈ ਰੱਬ ਹਰ ਵਕਤ ਨਾਲ ਹੈ, ਉਹ ਇੱਕ ਹੈ, ਉਹ ਸਰਬ ਵਿਆਪਕ ਹੈ, ਉਹ ਹਰ ਵਕਤ ਤੇਰੇ ਨਾਲ ਹੈ, ਉਹ ਕਦੇ ਵੀ ਤੇਰੇ ਤੋਂ ਦੂਰ ਨਹੀਂ ਹੁੰਦਾ। ਉਹਦਾ ਨਾ ਰੂਪ ਹੈ, ਨਾ ਰੇਖ ਹੈ, ਨਾ ਰੰਗ ਹੈ, ਉਹ ਹਰ ਵਕਤ ਨਾਲ ਹੈ। ਗੁਰੂ ਦੀ ਬਾਣੀ ਸਾਨੂੰ ਇਹ ਸਮਝਾਉਂਦੀ ਹੈ, ਉਹਦੀ ਯਾਦ ਵੀ ਜੋੜ, ਉਹ ਤੈਨੂੰ ਤੇਰੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਲਾ ਉਹੀ ਹੈ। ਤੈਨੂੰ ਚੋਰੀਆਂ ਠੱਗੀਆਂ ਕਰਨੇ ਦੀ ਲੋੜ ਨਹੀਂ ਹੈ। ਉਹਨੇ ਤੈਨੂੰ ਪੈਦਾ ਕੀਤਾ, ਤੇਰੀ ਸਾਂਭ ਸੰਭਾਲ ਉਹ ਆਪ ਕਰੇਗਾ। ਜਦੋਂ ਇਹ ਸਮਝ ਆ ਗਈ ਫਿਰ ਉਹ ਪਾਪ ਕਰਦਾ ਹੀ ਨਹੀਂ ਹੈ ਕਿ ਮੈਂ ਪਾਪ ਕਿਉਂ ਕਰਾਂ, ਮੈਨੂੰ ਪਾਲਣ ਵਾਲਾ, ਮੈਨੂੰ ਪੈਦਾ ਕਰਨ ਵਾਲਾ, ਮੇਰੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਲਾ ਮੇਰੇ ਨਾਲ ਹੈ, ਮੈਂ ਕਿਉਂ ਪਾਪ ਕਰਾਂ, ਮੈਂ ਕਿਉਂ ਕਿਸੇ ਨੂੰ ਠੱਗਾਂ, ਮੈਂ ਕਿਉਂ ਕਿਸੇ ਦੀ ਕਿਸੇ ਕਿਸੇ ਦੀ ਚੋਰੀ ਕਰਾਂ। ਉਹ ਫਿਰ ਚੋਰੀਆਂ ਨਹੀਂ ਕਰਦਾ, ਠੱਗੀਆਂ ਨਹੀਂ ਮਾਰਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆ, ਪਰ ਜਿਹੜਾ ਰੱਬ ਨੂੰ ਦੂਰ ਜਾਣਦਾ, ਉਹ ਲੋਭ ਲਾਲਚਾਂ ਵਿੱਚ ਫਸਿਆ ਹੋਇਆ ਇੱਧਰ ਉੱਧਰ ਦੇਖਦਾ ਅਤੇ ਪਾਪ ਕਰੀ ਜਾਂਦਾ, ਮੁੱਕਰੀ ਜਾਂਦਾ, ਮਾਇਆ ਦੀ ਭਟਕਣਾ ਵਿੱਚ ਪਿਆ ਰਹਿੰਦਾ। ਜਾਣਤ ਦੂਰ ਤੁਮੈ ਪ੍ਰਭ ਨੇਰ, ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ ਰਹਾਉ। ਆਖਰੀ ਪੰਕਤੀ, ਜਬ ਲਗ ਟੂਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਹੋਏ। ਮਨੁੱਖ ਜਿੰਨਾ ਚਿਰ ਮਾਇਆ ਦੀ ਭਟਕਣਾ ਵਿੱਚ ਪਿਆ ਹੋਇਆ ਨਾ, ਇਹ ਲੋਭ ਲਾਲਚਾਂ ਤੋਂ ਮੁਕਤ ਨਹੀਂ ਹੋ ਸਕਦਾ।
ਮਾਇਆ ਦੀ ਭਟਕਣਾ ਵਿੱਚ ਕੁਰਾਹੇ ਪਿਆ ਰਹਿੰਦਾ। ਮਾਇਆ ਹੀ ਮੁੱਖ ਰੱਖੀ ਹੋਈ ਮਨੁੱਖ ਨੇ, ਨਾਲੇ ਸਭ ਕੁਝ ਛੱਡ ਜਾਣਾ ਇੱਥੇ। ਇੱਕੋ ਇੱਕ ਧਿਆਨ ਹੈ ਕਿ ਮਾਇਆ ਵਧੇ, ਮਾਇਆ ਵਧੇ, ਮੇਰੇ ਕੋਲ ਮਾਇਆ ਵਧੇ। ਮਾਇਆ ਇਕੱਠੀ ਕਰਨ ਵਾਸਤੇ ਦੇਖੋ ਕਿਤਨੇ ਪਾਪ ਹੋ ਰਹੇ, ਜ਼ੁਲਮ ਹੋ ਰਹੇ। ਪਾਪ ਕਰਨ ਲੱਗਿਆ ਬਿਲਕੁਲ ਨਹੀਂ ਸੰਗਦਾ, ਬਿਲਕੁਲ ਨਹੀਂ ਜਗਦਾ, ਸਭ ਕੁਛ ਇਹ ਕਰਨ ਨੂੰ ਤਿਆਰ ਹੈ, ਆਪਣੀ ਇੱਜ਼ਤ ਵੇਚਣ ਨੂੰ ਤਿਆਰ ਹੈ ਮਾਇਆ ਇਕੱਠੀ ਕਰਨ ਵਾਸਤੇ, ਸਭ ਕੁਝ ਨਿਲਾਮ ਕਰਨ ਵਾਸਤੇ ਤਿਆਰ ਹੈ, ਬਸ ਮਾਇਆ ਆ ਜਾਵੇ। ਕੁਰਾਹੇ ਪਿਆ ਹੋਇਆ। ਸਤਿਗੁਰੂ ਜੀ ਕਹਿੰਦੇ ਹਨ, ਜਬ ਲਗ ਟੂਟੈ ਨਾਹੀ ਮਨ ਭਰਮਾ, ਜਿੰਨਾ ਚਿਰ ਇਹ ਮਨ ਦੀ ਮਨ ਵਿੱਚੋਂ ਇਹ ਮਾਇਆ ਦੀ ਭਟਕਣਾ ਖਤਮ ਨਹੀਂ ਹੁੰਦੀ, ਉਨਾ ਚਿਰ ਇਹ ਮਨੁੱਖ ਮੁਕਤ ਨਹੀਂ ਹੋ ਸਕਦਾ ਲੋਭ ਲਾਲਚਾਂ ਤੋਂ, ਸਭ ਤਰ੍ਹਾਂ ਦੇ ਚਸਕਿਆਂ ਤੋਂ। ਤਦ ਮੁਕਤ ਹੋਏਗਾ ਜਦੋਂ ਇਹਦੀ ਭਟਕਣਾ ਖਤਮ ਹੋਏਗੀ। ਭਟਕਣਾ ਤਾਂ ਖਤਮ ਹੋਏਗੀ ਜਦੋਂ ਇਹ ਗੁਰੂ ਦੀ ਬਾਣੀ ਨਾਲ ਜੁੜੇਗਾ, ਗੁਰੂ ਦੇ ਸ਼ਬਦ ਨਾਲ ਜੁੜੇਗਾ। ਭਟਕਣਾ ਕੁਰਾਹੇ ਪਿਆ ਰਹਿੰਦਾ, ਮਾਇਆ ਤੋਂ ਬਿਨਾਂ ਇਸ ਨੂੰ ਹੋਰ ਕੁਝ ਦਿਖਦਾ ਹੀ ਨਹੀਂ ਹੈ। ਗੁਰੂ ਦੀ ਬਾਣੀ ਸਾਡੇ ਮਨ ਨੂੰ ਰੱਬ ਵੱਲ ਨੂੰ ਮੋੜਦੀ ਹੈ ਕਿ ਰੱਬ ਨਾਲ ਜੁੜ, ਪ੍ਰਭੂ ਨਾਲ ਜੁੜ, ਗੁਰੂ ਨਾਲ ਜੁੜ। ਇੱਥੇ ਕਿੰਨਾ ਕੁ ਚਿਰ ਰਹਿਣਾ ਜਗਤ ਵਿੱਚ, ਚੰਗੇ ਕੰਮ ਕਰ। ਕਹਿੰਦੇ ਜਬ ਲਗ ਟੂਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਨ ਸੋਈ। ਸਤਿਗੁਰੂ ਜੀ ਕਹਿੰਦੇ ਹਨ, ਕਹੋ ਨਾਨਕ ਦਿਆਲ ਸੁਆਮੀ, ਜਿਸ ਦੇ ਉੱਤੇ ਉਹ ਪ੍ਰਭੂ ਦਇਆ ਕਰਦਾ ਮਾਲਕ, ਉਹਦੀ ਮਨ ਦੀ ਭਟਕਣਾ ਖਤਮ ਹੋ ਜਾਂਦੀ ਹੈ, ਦੁਬਿਧਾ ਖਤਮ ਹੋ ਜਾਂਦੀ ਹੈ, ਉਹ ਆਤਮਿਕ ਅਡੋਲਤਾ ਪ੍ਰਾਪਤ ਕਰ ਲੈਂਦਾ ਹੈ ਅਤੇ ਸਭ ਤਰ੍ਹਾਂ ਦੇ ਲੋਭ ਲਾਲਚਾਂ ਤੋਂ ਮੁਕਤ ਹੋ ਜਾਂਦਾ, ਸਭ ਤਰ੍ਹਾਂ ਦੇ ਚਸਕਿਆਂ ਤੋਂ, ਸਭ ਤਰ੍ਹਾਂ ਦੇ ਵਿਕਾਰਾਂ ਤੋਂ ਮੁਕਤ ਹੋ ਜਾਂਦਾ ਹੈ। ਉਹਦਾ ਦੇਖਣਾ ਚੰਗਾ ਹੋ ਜਾਂਦਾ, ਬੋਲਣਾ ਚੰਗਾ ਹੋ ਜਾਂਦਾ, ਸੁਣਨਾ ਚੰਗਾ ਹੋ ਜਾਂਦਾ, ਉਹਦਾ ਜੀਵਨ ਬਦਲ ਜਾਂਦਾ।
ਉਹ ਇੱਕ ਪ੍ਰਭੂ ਦੇ ਚਰਨਾਂ ਨਾਲ ਜੁੜ ਜਾਂਦਾ, ਉਹਦੀ ਭਟਕਣਾ ਖਤਮ ਹੋ ਜਾਂਦੀ, ਦੁਬਿਧਾ ਖਤਮ ਹੋ ਜਾਂਦੀ ਹੈ। ਉਹ ਸਾਰਿਆਂ ਦੇ ਵਿੱਚ ਉਸ ਪ੍ਰਭੂ ਨੂੰ ਵਸਦਾ ਦੇਖ ਲੈਂਦਾ, ਉਸ ਨੂੰ ਸਮਝ ਆ ਜਾਂਦੀ ਹੈ ਕਿ ਉਹ ਪ੍ਰਭੂ ਮੈਨੂੰ ਪੈਦਾ ਕਰਨ ਵਾਲਾ, ਉਹੀ ਮੈਨੂੰ ਰਿਜ਼ਕ ਦੇਣ ਵਾਲਾ ਹੈ, ਮੇਰੀਆਂ ਸਾਰੀਆਂ ਲੋੜਾਂ ਪੂਰੀਆਂ ਕਰਨ ਵਾਲਾ ਤਾਂ ਉਹ ਪ੍ਰਭੂ ਹੈ। ਫਿਰ ਉਹ ਕਦੇ ਗਲਤ ਕੰਮ ਨਹੀਂ ਕਰਦਾ, ਗਲਤ ਕੰਮ ਨਹੀਂ ਕਰਦਾ। ਉਸ ਨੂੰ ਕਿਹਾ ਮਹਾਰਾਜ ਨੇ, ਉਹ ਮਨੁੱਖ ਹੈ ਅਸਲ ਸੰਤ, ਉਹ ਮਨੁੱਖ ਹੈ ਅਸਲ ਭਗਤ, ਉਹ ਮਨੁੱਖ ਹੈ ਅਸਲ ਰੱਬ ਦਾ ਸੇਵਕ। ਪਹਿਰਾਵਾ ਪਾ ਕੇ ਭਗਤ ਸੰਤ ਨਹੀਂ ਬਣਿਆ ਜਾ ਸਕਦਾ। ਇਸ ਸ਼ਬਦ ਵਿੱਚ ਕੀ ਸਾਨੂੰ ਸਿੱਖਿਆ ਮਿਲਦੀ ਹੈ? ਇੱਕ ਤਾਂ ਇਹ ਸਿੱਖਿਆ ਮਿਲਦੀ ਹੈ ਕਿ ਪਹਿਰਾਵਾ ਪਾ ਕੇ ਸੰਤ ਭਗਤ ਨਹੀਂ ਬਣਿਆ ਜਾ ਸਕਦਾ। ਅਸਲ ਸੰਤ ਭਗਤ ਜਨ ਉਹ ਹੈ ਜਿਹੜਾ ਉਸ ਇੱਕ ਨੂੰ ਪਛਾਣ ਲੈਂਦਾ, ਉਸ ਪ੍ਰਭੂ ਨੂੰ। ਉਹ ਸੰਤ ਭਗਤ ਜਨ ਹੈ। ਉਹ ਫਿਰ ਲੋਭ ਲਾਲਚਾਂ ਵਿੱਚ ਨਹੀਂ ਫਸਦਾ, ਉਹਦੇ ਕੋਲੋਂ ਮੰਦਾ ਕੰਮ ਨਹੀਂ ਹੁੰਦਾ, ਉਹਦੇ ਕੋਲੋਂ ਗਲਤ ਕੰਮ ਨਹੀਂ ਹੁੰਦਾ। ਉਹ ਮਨੁੱਖ ਜਿਉਂਦਾ ਹੀ ਮੁਕਤ ਹੈ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।